ਮੈਮ।
ਸਤਿ ਸ਼੍ਰੀ ਅਕਾਲ ਜੀ, ਬੈਠੋ।
ਨਾ ਸਤਿ ਸ਼੍ਰੀ ਅਕਾਲ ਤਾਂ ਮੈਡਮ ਠੀਕ ਆ, ਮੇਰੇ ਪੁੱਤ ਹਰਪ੍ਰੀਤ ਦੇ ਇੰਚਾਰਜ ਤੁਸੀਂ ਹੋਈ ਹੋ?
ਹਰਪ੍ਰੀਤ ਸਿੰਘ, ਹਾਂਜੀ ਮੈਂ ਹੀ ਹਾਂ ਜੀ। ਬੜਾ ਸ਼ਰਾਰਤੀ ਬੱਚਾ ਤੁਹਾਡਾ। ਹਾਂਜੀ ਦੱਸੋ।
ਮੈਡਮ ਜੀ ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਂ ਤਾਂ ਲੈ ਕੇ ਆਉਣ ਲੱਗਾ ਸੀ ਪੰਚਾਇਤ। ਪਰਸੋਂ ਦੀ ਗੱਲ ਆ ਨਾ, ਤੁਸੀਂ ਮੇਰੇ ਜਵਾਕ ਦੇ ਥੱਪੜ ਕਿਵੇਂ ਮਾਰਿਆ?
ਸਰ ਤੁਹਾਡਾ ਬੱਚਾ ਬਹੁਤ ਸ਼ਰਾਰਤਾਂ ਕਰਦਾ, ਕਦੇ ਤਾਂ ਕਿਸੇ ਜਵਾਕ ਦੇ ਦੰਦੀ ਵੱਢ ਦਿੰਦਾ, ਕਦੇ ਕਿਸੇ ਦੀ ਰੋਟੀ ਥੱਲੇ ਸਿੱਟ ਦਿੰਦਾ, ਤਾਂ ਥੱਪੜ ਲਾਇਆ ਸੀ।
ਮੈਡਮ ਤੁਸੀਂ ਇੱਦਾਂ ਸਾਡੇ ਜਵਾਕ ਨੂੰ ਹੱਥ ਨਹੀਂ ਲਾ ਸਕਦੇ, ਠੀਕ ਆ ਨਾ? ਕਿੰਗ ਆ ਮੇਰਾ ਬੱਚਾ ਕਿੰਗ, ਤਿੰਨ ਭੈਣਾਂ ਤੋਂ ਬਾਅਦ ਹੋਇਆ, ਐਂ ਕਿਵੇਂ ਕੋਈ ਹੱਥ ਲਾ ਜਾਵੇ ਉਹਨੂੰ?
ਸਰ ਬਹੁਤ ਵਧੀਆ ਗੱਲ ਆ ਕਿ ਤੁਹਾਡਾ ਬੱਚਾ ਤੁਹਾਡੇ ਲਈ ਕਿੰਗ ਆ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਪਰ ਤੁਹਾਡਾ ਬੱਚਾ ਕਿੰਗ ਤੁਹਾਡੇ ਲਈ ਘਰੇ ਹੋਊਗਾ, ਸਕੂਲ 'ਚ ਨਹੀਂ ਹੈਗਾ। ਜਿੰਨੀ ਫੀਸ ਤੁਸੀਂ ਪੇ ਕਰਦੇ ਹੋ ਨਾ ਸਕੂਲ ਵਿੱਚ, ਬਾਕੀ ਬੱਚੇ ਵੀ ਉਨੀ ਓ ਕਰਦੇ ਨੇ, ਤੇ ਤੁਹਾਡੇ ਕਿੰਗ ਦਾ ਕੋਈ ਰਾਈਟ ਨਹੀਂ ਹੈਗਾ ਕਿ ਬਾਕੀ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਕਰੇ।
अरे वाह, दम तो है भाई। ਬ- ਬੜੇ ਬਦਤਮੀਜ਼ ਮੈਡਮ ਹੋ, ਤੁਹਾਡਾ ਇਲਾਜ ਨਾ ਕਰਨਾ ਹੀ ਪੈਣਾ।